ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਦਾਪਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਸ਼ੁਰੂ ਕੀਤੀ ਗਈ ਜੁੱਦ ਨਸ਼ਾ ਵਿਰੁੱਧ ਮਹਿੰਮਤਾਤ ਮਾਨਯੋਗ ਡੀਜੀਪੀ ਪੰਜਾਬ ਤੇ ਸਿਹਦਾਰ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਤੇ ਇਸਦਾ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਅਮਸਰ ਦਿਹਾਤੀ ਦੀਆਂ ਹਦਾਇਤਾਂ ਅਨਸਾਰ ਕੱਲ ਸਾਡੇ ਮੁਖ ਅਫਸਰ ਥਾਣਾ ਜਨਾਲਾ ਇੰਸਪੈਕਟਰ ਮਖਤਿਆਰ ਸਿੰਘ ਤੇ ਇਸ ਦੀ ਟੀਮ ਨੂੰ ਇੱਕ ਬੜੀ ਵਧੀਆ ਸਫਲਤਾ ਮਿਲੀ ਜਦੋਂ ਇਹਨਾਂ ਦੀ ਪੁਲਿਸ ਪਾਰਟੀ ਪਿੰਡ ਗੁੰਜਾਪੀਰ ਚਮਿਆਰੀ ਦੇ ਨੇੜੇ ਦਰਾਨੇ ਗਸਤ ਇਹਨਾਂ ਨੇ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜਿਨ੍ਹਾਂ ਦੇ ਨਾਮ ਗੁਰਮੀਤ ਸਿੰਘ ਏਲੀਅਸ ਗੇਜਾ son of ਸੁਖਦੇਵ ਸਿੰਘ ਤੇ ਸੁਖਦੀਪ ਸਿੰਘ ਸੁਖ son of ਸੁਖਦੇਵ ਸਿੰਘ ਵਾਸੀ ਪਿੰਡ ਅਕਾਲਗੜ੍ਹ ਢਪਈਆਂ ਥਾਣਾ ਜੁੰਡਿਆਲਾ ਜ਼ਿਲ੍ਹਾ ਅਮਰਸਰ ਦੇ ਆਤੀ ਸੀ ਇਹਨਾਂ ਦੋਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਤਲਾਸ਼ੀ ਕੀਤੀ ਗਈ ਤੇ ਉਹਨਾਂ ਕੋਲੋਂ 1 ਕਿਲੋ 120 ਗ੍ਰਾਮ ਹੈਰਨ ਜੜੀਆ ਰਿਕਵਰ ਕੀਤੀ ਆ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਨੰਬਰ 184 ਮਿਤੀ 9725 ਅਧੀਨ 21C ਐਨਡੀਪੀ ਐਸ ਐਕਟ ਥਾਣਾ ਅਜਨਾਲਾ ਵਿੱਚ ਦਰਜ ਕੀਤਾ ਗਿਆ ਹੈ ਜੋ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਅਸਰ ਕੀਤਾ ਜਾ ਰਿਹਾ ਹੈ ਜੋ ਦੌਰਾਨੇ ਰਿਮਾਂਡ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਕੰਮ ਕਰਕੇ ਤੇ ਹੋਰ ਵੀ ਰਿਕਵਰੀ ਕੀਤੀ ਜਾ ਇਹ ਦੋਵੇਂ ਰਿਸ਼ਤਾ ਕੀ ਆਪਸ ਵਿੱਚ ਇਹ ਦੋਵੇਂ ਆਪਸ ਵਿੱਚ ਸਕੇ ਭਰਾ ਨੇ ਜੀ ਔਰ ਪਿੰਡਾ ਕਾਲਗੜ ਤੋਂ ਪਈਆਂ ਦੇ ਰਹਿਣ ਵਾਲੇ ਲੱਗਾ ਵੀ ਕਿਵੇਂ ਕੰਮ ਕਰਦੇ ਕਿੱਥੋਂ ਖੇਪ ਲੈ ਕੇ ਆ ਰਹੇ ਸੀ ਇੰਨੀ ਬੜੀ ਢੋਲੀ ਹੋਈ ਆ ਵੇਖੋ ਜੀ ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਸਮੰਗਲਿੰਗ ਕਰਨ ਦਾ ਤਰੀਕੇ ਵੱਖ-ਵੱਖ ਹੁੰਦੇ ਰਹੇ ਨੇ ਪਿਛਲੇ ਸਮੇਂ ਚ ਤੇ ਕੀ ਹੋਣਾ ਅੱਜ ਕੱਲ ਡਰੋਨ ਰਾਹੀਂ ਜਿਹੜੀ ਆ ਥਰੋ ਕਰਾ ਰਹੇ ਨੇ ਤੇ ਇਹ ਵੀ ਇਹਨਾਂ ਨੇ ਡਰੋਨ ਰਾਹੀਂ ਥਰੋ ਕਰਾਈ ਸੀਗੀ ਔਰ ਲੈ ਕੇ ਆ ਰਹੇ ਸੀ ਜਦੋਂ ਇਹਨਾਂ ਨੂੰ ਕਾਬੂ ਕੀਤਾ ਲੱਗਦਾ ਕਿਹੜੇ ਇਹਦੀ ਲੈ ਕੇ ਆ ਰਹੇ ਸੀ ਬਾਰਡਰ ਏਰੀਆ ਦੇ ਵਿੱਚੋਂ ਇਧਰੋਂ ਆਪਣਾ ਅੱਗੇ ਹੈਗਾ ਲਗੋਮਾਲ ਸਾਈਡ ਤੋਂ ਇਹ ਲਿਆਏ ਸੀਗੇ ਜੀ ਤੇ ਅੱਗੇ ਇਹਨਾਂ ਨੇ ਆਪਣੇ ਏਰੀਆ 'ਚ ਜਾਣਾ ਸੀ ਅੱਗੇ ਜਾ ਇਹਨਾਂ ਨੇ ਕਿਸੇ ਨੂੰ ਦੇਣਾ ਸੀਗਾ ਇਹ ਜਿਹੜੀ ਸਾਡੀ ਤਫਤੀਸ਼ ਆ ਜਿਹੜੀ ਉਹਦੇ 'ਚ ਤਫਤੀਸ਼ ਦੇ ਰਹੇ ਨੇ ਇਹ ਜਿਹੜੀ ਹੈ ਸਾਰੀ ਪਾਕਿਸਤਾਨ ਤੋਂ ਬਹੂਦ ਦੇ ਸਭ ਹਾਂ ਬਿਲਕੁਲ ਜੀ ਇਹ ਪਾਕਿਸਤਾਨ ਤੋਂ ਮਗਾਈ ਗਈ ਖੇਪ ਆ ਔਰ ਇਹਦੇ 'ਚ ਕਿਹੜੇ-ਕਿਹੜੇ ਲਿੰਕ ਨੇ ਪਾਕਿਸਤਾਨ ਦੀਆਂ ਕਿਹੜੀਆਂ ਆ ਜਿਹੜੇ ਇਸ ਮੰਗਲਰ ਨੇ ਤੇ ਇੰਡੀਆ ਦੇ ਕਿਹੜੇ ਮੈਨ ਨੇ ਉਹ ਅਸੀਂ ਉੱਥੋਂ ਤੱਕ ਪਹੁੰਚਾਂਗੇ ਸਰ ਇਹ ਲੈ ਕੇ ਇੱਥੇ ਜਾ ਕੇ ਜਿਹੜਾ ਤਾਂ ਟੁਕੜਿਆਂ ਦੇ ਵਿੱਚ ਵੇਚਦੇ ਥੋੜੀ ਥੋੜੀ ਕਰਕੇ ਨਾ ਜਿਹੜੀ ਸਾਰੀ ਜਿਹੜੀ ਇਹਦੇ ਹਾਂਡਓਵਰ ਕਰਕੇ ਹੁੰਦੇ ਨੇ ਇਹਨਾਂ ਦੇ ਵੱਖ-ਵੱਖ ਤਰੀਕੇ ਆ ਨੇ ਜਿਵੇਂ ਕਈ ਵਾਰੀ ਇਹ ਅੱਗੇ ਸਪਲਾਈ ਕਰ ਦਿੰਦੇ ਨੇ ਜਿੱਥੋਂ ਇਹਨਾਂ ਨੂੰ ਕਮਿਸ਼ਨ ਮਿਲਦੀ ਆ ਤੇ ਕਈ ਵਾਰ ਇਹਨਾਂ ਨੇ ਆਪਣੇ ਤੌਰ ਤੇ ਇਹ ਅਸੀਂ ਹੁਣ ਅੱਗੇ ਜਦੋਂ ਇਹਨਾਂ ਦਾ ਰਿਮਾਰਡ ਹਾਸਲ ਕਰਾਂਗੇ ਸਾਨੂੰ ਇਹਨਾਂ ਬਾਰੇ ਕਲੀਅਰ